ਜਿਹੜੇ ਸੱਚ ਨਾਲ ਜੁੜੇ ਨੇ, ਉਹਨਾਂ ਦਾ ਨਾਮ ਸਦਾ ਸੰਸਾਰ ਦੇ ਵਿੱਚ ਰਿਹਾ। ਉਹ ਸੰਸਾਰ ਦੇ ਵਿੱਚ ਸਦਾ ਵਾਸਤੇ ਜਾਣ ਤੋਂ ਬਾਅਦ ਵੀ, ਯੁੱਗਾਂ ਪਰਤੰਤੂ ਵੀ ਉਹਨਾਂ ਗੁਰਮੁਖਾਂ ਦੀ ਗੱਲ ਸੰਸਾਰ ਦੇ ਲੋਕ ਕਰਦੇ ਆ। ਭਾਵੇਂ ਗਰੀਬ ਸਨ, ਪਛੜੀਆਂ ਜਾਤਾਂ ਵਿੱਚ ਸਨ, ਛੋਟੀਆਂ ਸ਼੍ਰੇਣੀਆਂ ਵਿੱਚ ਜਾਤਾਂ ਵਿੱਚ ਪੈਦਾ ਹੋਏ ਸਨ, ਉਹਨਾਂ ਨੂੰ ਅੱਜ ਸੰਸਾਰ ਦੇ ਲੋਕ ਬੱਚਾ ਬੱਚਾ ਜਾਣਦਾ ਹੈ। ਕਬੀਰ ਸਾਹਿਬ ਜਲਾਹੇ ਸਨ, ਰਵਿਦਾਸ ਜੀ ਚਮਾਰਾਂ ਦੇ ਘਰ ਪੈਦਾ ਹੋਏ, ਨਾਮਦੇਵ ਜੀ ਛੀਂਬਿਆਂ ਦੇ ਪੈਦਾ ਹੋਏ। ਇਸ ਤਰ੍ਹਾਂ ਸਾਰੀਆਂ ਇਹ ਭਾਵੇਂ ਇਹਨਾਂ ਨੂੰ ਨੀਵੀਆਂ ਜਾਤਾਂ ਗਿਣਦੇ ਸਨ, ਪਰ ਇਹ ਨੀਵੀਆਂ ਜਾਤਾਂ ਨੂੰ ਅੱਜ ਸੰਸਾਰ ਦੇ ਲੋਕ ਬੜੇ ਸਤਿਕਾਰ ਦੇ ਨਾਲ ਉਹਨਾਂ ਦੀ ਪੂਜਾ ਕਰਦੇ ਹਨ। ਸਿੱਖ ਧਰਮ ਦੇ ਅੰਦਰ ਇਹਨਾਂ ਸਾਰਿਆਂ ਦੀ ਭਗਤਾਂ ਦੀ ਪੂਜਾ ਹੈ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹੋ, ਸਾਰਿਆਂ ਭਗਤਾਂ ਨੂੰ ਹੀ ਮੱਥਾ ਟੇਕਿਆ ਜਾਂਦਾ ਹੈ। ਤਾਂ ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦਾ ਬਚਨ ਹੈ, ਨੀਚ ਜਾਤ ਹਰ ਜਪਦਿਆਂ ਉੱਤਮ ਪਦਵੀ ਪਾਏ। ਨੀਚ ਜਾਤ ਵੀ ਜਿਨ੍ਹਾਂ ਨੇ ਪਰਮੇਸ਼ਰ ਨੂੰ ਜਪਿਆ ਹੈ, ਉਹ ਵੀ ਉੱਤਮ ਪਦਵੀ ਨੂੰ ਪ੍ਰਾਪਤ ਹੋਏ ਹਨ।